ਸਾਥੀਓ, ਅੱਜ ਅਸੀਂ Aas Social welfare society ਵੱਲੋਂ ਨਿਹਾਰਿਕਾ ਕੁਮਾਰੀ, ਜਿਹੜੀ ਪਿੰਡ ਬੇਗਮਪੁਰ ਦੀ ਬੇਟੀ ਆ, ਇਹ ਮੈਰਿਟ ਲਿਸਟ ਵਿੱਚ ਆਈ ਆ 10th ਦੇ ਵਿੱਚ, ਤੇ ਅਸੀਂ ਇਹਦੀ ਮੋਟੀਵੇਸ਼ਨਲ ਤੇ ਕਾਉਂਸਲਿੰਗ, ਕੈਰੀਅਰ ਕਾਉਂਸਲਿੰਗ ਦੀ ਗੱਲ ਕਰਨੇ। ਇਹਦੇ ਫਾਦਰ ਸਾਹਿਬ ਬੈਠੇ ਆ ਤੇ ਇਹ ਸਾਡੇ ਰਾਣਾ ਜੀ ਆਸ ਸੁਸਾਇਟੀ ਦੇ, ਇਹ ਇਹਨਾਂ ਦੇ ਮਦਰ ਬੈਠੇ ਆ, ਸਾਡੇ ਡਾਕਟਰ ਸਾਹਿਬ ਤੇ ਇਹ ਵੀ ਸਾਡੇ ਡਾਕਟਰ ਸਾਹਿਬ। ਅਸੀਂ ਅੱਜ ਇਹ ਬੇਟੀ ਨਾਲ ਗੱਲ ਕਰਨ ਆਏ ਆ ਕਿ ਇਹਦਾ ਟਾਰਗੇਟ ਆਪਣੀ ਲਾਈਫ ਦੇ ਵਿੱਚ ਕੀ ਆ, ਕਿਉਂਕਿ ਜਦੋਂ ਅਸੀਂ ਅਖਬਾਰ ਦੇ ਵਿੱਚ ਪੜ੍ਹਿਆ ਸੀਗਾ, ਉਸ ਵੇਲੇ ਇਹਨੇ ਪੇਪਰ ਦੇ ਵਿੱਚ ਕਿਹਾ ਸੀ, ਇੰਟਰਵਿਊ ਦਿੱਤੀ ਸੀ ਕਿ ਮੈਂ UPSC clear ਕਰਨਾ ਚਾਹੁੰਦੀ, ਮੇਰਾ ਸ਼ੌਕ ਹੈ। ਅਸੀਂ ਅੱਜ ਇਸ ਕੁੜੀ ਨਾਲ, ਬੇਟੀ ਨਾਲ, ਨਿਹਾਰਿਕਾ ਕੁਮਾਰੀ ਨਾਲ ਗੱਲ ਕਰਨ ਆਏ ਆ ਕਿ ਬੇਟਾ, ਤੁਸੀਂ ਕਿੰਨੀ ਦੇਰ ਪੜ੍ਹਦੇ ਰਹੇ ਆ, ਜਦੋਂ ਜਿਹੜਾ ਤੁਸੀਂ ਮੈਟ੍ਰਿਕ ਦੇ ਵਿੱਚ ਮੈਰਿਟ ਲਿਸਟ ਵਿੱਚ ਆਏ ਆ? ਇਹ ਬਹੁਤ ਵੱਡੀ ਪ੍ਰਾਪਤੀ ਹੁੰਦੀ ਆ, ਛੋਟੀ ਜਿਹੀ ਗੱਲ ਨਹੀਂ ਹੁੰਦੀ ਕਿ ਮੈਰਿਟ ਵਿੱਚ ਆਉਣਾ। ਇਸੇ ਕਰਕੇ ਅਸੀਂ ਅੱਜ ਤੁਹਾਡੇ ਘਰ ਪਹੁੰਚੇ ਆ। ਤੁਸੀਂ ਕਿੰਨਾ ਘੰਟੇ ਪੜ੍ਹਦੇ ਸੀ?
ਸਭ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ ਔਰ ਮੇਰਾ ਨਾਮ ਨਿਹਾਰਿਕਾ ਕੁਮਾਰੀ ਆ ਅਤੇ ਮੈਂ ਮੈਰਿਟ 'ਚ ਆਈ ਹਾਂ 10ਵੀਂ ਦੀ ਅਤੇ ਮੈਂ 6-7 ਘੰਟੇ ਤਾਂ ਪੜ੍ਹਦੀ ਸੀਗੀ ਅਤੇ ਕੋਚਿੰਗ ਮੇਰੀ ਕੋਈ ਨਹੀਂ ਸੀ 10th ਦੇ ਵਿੱਚ। ਐਂਡ ਮੇਰਾ ਜਿਹੜਾ ਟਾਰਗੇਟ ਆ, ਉਹ ਹੈਗਾ UPSC ਦਾ ਐਗਜ਼ਾਮ, ਉਹਨੂੰ ਕਰੈਕ ਕਰਨਾ। ਉਹਦੇ ਲਈ ਮੈਂ 12 ਤੋਂ ਬਾਅਦ ਗ੍ਰੈਜੂਏਸ਼ਨ ਕਰੂੰਗੀ, ਉਸ ਤੋਂ ਬਾਅਦ then ਉਹਦੇ ਵਿੱਚ ਆਰਟਸ ਦੇ ਸਬਜੈਕਟ ਰੱਖੂੰਗੀ, ਫਿਰ ਮੈਂ ਉਹਦਾ ਐਗਜ਼ਾਮ ਦਊਂਗੀ UPSC ਦਾ, ਨਾਲ ਦੀ ਨਾਲ ਪ੍ਰੀਪਰੇਸ਼ਨ ਕਰਕੇ ਗ੍ਰੈਜੂਏਸ਼ਨ ਦੀ, ਇੱਦਾਂ ਮੈਂ ਕਰੂੰਗੀ ਅਤੇ
ਬੇਟਾ, ਤੁਹਾਡਾ ਪਲੱਸ 1 ਦੇ ਵਿੱਚ ਜਿਹੜਾ ਤੁਸੀਂ ਹੁਣ ਸਟਰੀਮ ਰੱਖਿਆ, ਉਹ ਕਿਹੜਾ ਰੱਖਿਆ ਹੋਇਆ?
ਮੇਰੀ ਪਲੱਸ 1 ਦੇ ਵਿੱਚ ਸਟਰੀਮ ਨਾਨ ਮੈਡੀਕਲ ਆ, ਸਾਇੰਸ ਦੇ ਸਬਜੈਕਟਸ ਆ।
ਓਕੇ, ਚਲੋ ਪਲੱਸ 2 ਤੱਕ ਤਾਂ ਤੁਸੀਂ ਉਹ ਨਾਨ ਮੈਡੀਕਲ ਕਰੋਗੇ ਹੀ।
ਹਾਂਜੀ।
ਤੁਸੀਂ ਜਿੱਦਾਂ ਦੱਸ ਰਹੇ ਆ ਵੀ ਪਲੱਸ 2 ਤੋਂ ਬਾਅਦ ਆਪਾਂ ਕਰਾਂਗੇ ਆਰਟਸ ਰੱਖ ਕੇ UPSC ਦੀ ਤਿਆਰੀ ਕਰੂੰਗੇ।
ਹਾਂਜੀ।
ਤੁਹਾਡਾ ਟਾਰਗੇਟ ਅਸਲ 'ਚ ਇਹੀ ਆ।
ਹਾਂਜੀ।
ਪਰ ਮੈਂ ਇੱਥੇ ਇੱਕ ਗੱਲ ਕਰਨੀ ਚਾਹੂੰਗਾ ਜੀ ਦਰਸ਼ਕਾਂ ਲਈ ਦੱਸਣ ਲਈ ਕਿ ਇਸ ਬੇਟੀ ਨੂੰ ਆਕਾਸ਼ ਇੰਸਟੀਚਿਊਟ ਵਾਲਿਆਂ ਨੇ ਇਹਦੇ ਤੇ ਅਪਰੋਚ ਕੀਤੀ ਸੀ। ਉਹਨਾਂ ਨੇ ਕਿਹਾ ਸੀਗਾ, ਇਹਨੂੰ ਬੁੱਕਸ ਵੀ ਪ੍ਰੋਵਾਈਡ ਕਰਾਈਆਂ। ਇਹ ਬੁੱਕਸ ਪਈਆਂ ਆਕਾਸ਼ ਵਾਲਿਆਂ ਦੀਆਂ ਤੇ JEE ਵਾਸਤੇ ਉਹਨਾਂ ਨੇ ਕੀਤਾ ਸੀਗਾ। ਲੇਕਿਨ ਇਹ ਬੇਟੀ ਕਹਿੰਦੀ ਮੈਂ ਚਲੋ ਜੋ ਵੀ ਇਹਦਾ ਆਪਣਾ ਹੈਗਾ ਟਾਰਗੇਟ ਹੈ ਕਿ ਮੈਂ ਪਲੱਸ 2 ਤੋਂ ਬਾਅਦ ਆਰਟਸ ਰੱਖ ਕੇ UPSC ਦੀ ਤਿਆਰੀ ਕਰੂੰਗੀ, ਤੇ ਉਹ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਪਲੱਸ 2 ਤੋਂ ਬਾਅਦ ਇਹਦਾ ਮਾਈਂਡ ਕਿੱਦਾਂ ਮੇਕਅਪ ਹੁੰਦਾ। ਤੇ ਤੁਹਾਡਾ ਟਾਰਗੇਟ ਇਹੀ ਆ
ਹਾਂਜੀ।
ਕਿ ਕੀ?
ਮੇਰਾ ਟਾਰਗੇਟ
ਦੁਬਾਰਾ ਬੋਲ ਦਿਓ।
ਮੇਰਾ ਟਾਰਗੇਟ UPSC ਨੂੰ ਕਰੈਕ ਕਰਨਾ ਗ੍ਰੈਜੂਏਸ਼ਨ 'ਚ ਆਰਟਸ ਦੇ ਸਬਜੈਕਟ ਲੈ ਕੇ, ਅਤੇ ਮੇਰਾ ਕੋਈ JEE NEET ਕਰਨ ਦਾ ਹੈ ਨਹੀਂ ਗਾ, ਮਤਲਬ ਉਸ ਟਾਈਪ ਨਹੀਂ ਹੈਗਾ ਮੇਰਾ ਗੋਲ। ਤੋ ਮੈਂ ਇੱਦਾਂ ਹੀ ਆ ਗ੍ਰੈਜੂਏਸ਼ਨ ਦੇ ਵਿੱਚ ਆਰਟਸ ਦੇ ਸਬਜੈਕਟ ਰੱਖ ਕੇ ਉਹ UPSC crack ਕਰਨਾ ਚਾਹੁੰਦੀ ਹਾਂ। ਸੋ ਮੈਂ ਕਹਿੰਦੀ ਹਾਂ ਕਿ ਮੈਂ JEE ਨਹੀਂ ਕਰਨਾ ਚਾਹੁੰਦੀ ਹਾਂ।
ਚਲੋ ਜੀ, ਓਕੇ। ਇਹ ਬ੍ਰਦਰ ਆ ਜੀ ਨਿਹਾਰਿਕਾ ਜੀ ਦਾ, ਇਹ ਮਦਰ ਹੈ, ਇਹ ਸਾਡੇ ਗੁਲਸ਼ਨ ਰਾਣਾ ਜੀ, ਇਹ ਨਿਹਾਰਿਕਾ ਜੀ, ਇਹ ਇਹਨਾਂ ਦੇ ਫਾਦਰ ਸਾਹਿਬ, ਇਹ ਡਾਕਟਰ ਸਾਹਿਬ ਜੋਗਿੰਦਰ ਸਿੰਘ ਬੇਗਮਪੁਰ ਜੀ, ਇਹ ਡਾਕਟਰ ਸੁਸ਼ੀਲ ਜੀ ਸਾਡੇ Aas Society ਦੇ ਸਾਥੀ। ਅਸੀਂ ਅੱਜ ਨਿਹਾਰਿਕਾ ਜੀ ਦੇ ਘਰੇ ਪਹੁੰਚੇ ਆ, ਸਾਨੂੰ ਬਹੁਤ ਖੁਸ਼ੀ ਆ। ਅਸੀਂ Aas Social welfare society ਵੱਲੋਂ ਇਹ ਕਹਿਣਾ ਚਾਹੁੰਦੇ ਆ ਕਿ ਜੇ ਇਸ ਬੇਟੀ ਨੂੰ ਕੋਚਿੰਗ ਦੀ ਜ਼ਰੂਰਤ ਹੋਈ ਤਾਂ ਸਾਡੇ ਕੋਲ ਦੋ ਇੰਸਟੀਚਿਊਟ ਹੈਗੇ ਆ ਜਿਹੜੇ ਇਸ ਬੱਚੀ ਨੂੰ ਕੋਚਿੰਗ ਦੇ ਸਕਦੇ ਆ, ਤੇ ਅਸੀਂ ਕੋਚਿੰਗ ਦਿਵਾਉਣ ਲਈ ਔਰ ਇਹਨੂੰ ਜਿਹੜੀ ਆ ਕੈਰੀਅਰ ਕਾਉਂਸਲਿੰਗ ਵਾਸਤੇ ਤੇ ਮੋਟੀਵੇਸ਼ਨਲ ਲਈ ਹਰੇਕ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਮੋਟੀਵੇਟ ਕਰਦੇ ਰਹੀਏ। ਪਲੱਸ 2 ਤੋਂ ਬਾਅਦ ਇਹ ਬੱਚੀ ਆਪਣਾ ਜਿਹੜਾ ਟਾਰਗੇਟ ਆਰਟਸ ਵਾਲੇ ਰੱਖ ਕੇ ਜਾਂ ਜੋ ਵੀ ਗ੍ਰੈਜੂਏਸ਼ਨ ਤੋਂ ਬਾਅਦ, ਬੜਾ ਲੰਬਾ ਸਮਾਂ ਹਜੇ 5 ਸਾਲ ਪਏ ਆ, ਤੇ ਅੱਜ ਇਹ ਗੱਲ ਅਸੀਂ ਕਰਦੇ ਆ ਕਿ ਇਹ ਬੱਚੀ 5 ਸਾਲ ਬਾਅਦ ਆਪਣਾ UPSC ਦਾ ਟੈਸਟ ਦੇਵੇ ਤੇ ਇਹ ਕਲੀਅਰ ਕਰਕੇ ਆਪਣਾ ਜਿਹੜਾ ਟਾਰਗੇਟ ਹੈ ਉਹ ਅਚੀਵ ਕਰੇ। ਧੰਨਵਾਦ।